ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਰਵਿੰਦ ਕੁਮਾਰ ਭਕਨਾ, ਸੀਨੀਅਰ ਕਾਂਗਰਸੀ ਆਗੂ ਸਤੀਸ਼ ਕੁਮਾਰ ਬੱਲੂ, ਬੀਜੇਪੀ ਦੇ ਹਲਕਾ ਪੱਛਮੀ ਤੋਂ ਇੰਚਾਰਜ ਕੁਮਾਰ ਅਮਿਤ ਅਤੇ ਬੀਜੇਪੀ ਆਗੂ ਅਰਵਿੰਦ ਸ਼ਰਮਾ ਨੇ ਸਾਂਝੇ ਤੌਰ ਤੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ 2 ਮਹੀਨਿਆਂ ਬਾਅਦ ਹਲਕਾ ਪੱਛਮੀ ਵਿੱਚ ਕੂੜਾ ਕਲੈਕਟ ਕਰਨ ਵਾਲੀਆਂ ਗੱਡੀਆਂ ਭੇਜੀਆਂ ਗਈਆਂ, ਪਰ ਉਹ ਵੀ ਪੁਰਾਣੀਆਂ ਹਨ, ਜਿਨ੍ਹਾਂ ਦੇ ਹਾਲਾਤ ਬਹੁਤ ਹੀ ਖਸਤਾ ਹਨ। ਉਹਨਾਂ ਕਿਹਾ ਕਿ ਨਗਰ ਨਿਗਮ ਹਲਕਾ ਪੱਛਮੀ ਨੂੰ ਵੀ ਨਵੀਆਂ ਗੱਡੀਆਂ ਮੁਹੱਈਆ ਕਰਵਾਵੇ ਅਤੇ ਹਲਕਾ ਪੱਛਮੀ ਨਾਲ ਵਿਤਕਰਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਹਲਕਾ ਪੱਛਮੀ ਦੇ ਵਿੱਚ ਅਸੀਂ ਮੌਜੂਦ ਹਾਂ ਤੇ ਇਸ ਵੇਲੇ ਜਿਹੜਾ ਇੱਕ ਛੋਟੀ ਜਿਹੀ ਗੱਲ ਹੈ ਤੇ ਮੁੱਦਾ ਜਿਹੜਾ ਉਹ ਵੱਡਾ ਬਣਦਾ ਜਾ ਰਿਹਾ ਹੈ ਕਿ ਪਿਛਲੇ ਮਹੀਨੇ ਤੋਂ ਹੀ ਪੂਰੇ ਸ਼ਹਿਰ ਦੇ ਵਿੱਚ ਜਿਹੜੀਆਂ ਕੂੜਾ ਕਲੈਕਟ ਕਰਨ ਵਾਲੀਆਂ ਗੱਡੀਆਂ ਨੇ, ਉਹ ਚੱਲ ਰਹੀਆਂ ਨੇ ਤੇ ਹਲਕਾ ਪੱਛਮੀ ਦੇ ਵਿੱਚ ਨਹੀਂ ਪਹੁੰਚੀਆਂ ਗੱਡੀਆਂ ਹਜੇ ਤੱਕ ਵੀ, ਤੇ ਜੇ ਪਹੁੰਚੀਆਂ ਹੀ ਨੇ ਤੇ ਉਹ ਪੁਰਾਣੀਆਂ ਨੇ। ਇਹ ਮੁੱਦਾ ਜਿਹੜਾ ਉਠਾਇਆ ਗਿਆ ਹੈ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਐਡਵੋਕੇਟ ਅਰਵਿੰਦ ਭਕਨਾ ਵੱਲੋਂ। ਉਹਨਾਂ ਤੋਂ ਜਾਣਦੇ ਹਾਂ ਕਿ ਕੀ ਮੁੱਦਾ ਹੈ ਸਾਰਾ। ਅਰਵਿੰਦ ਜੀ, ਕੀ ਮੁੱਦਾ ਲੈ ਕੇ ਆਏ ਹੋ ਤੁਸੀਂ? ਖੁਦ ਆਮ ਆਦਮੀ ਪਾਰਟੀ ਦੇ ਵਿੱਚੋਂ ਤੇ ਕੀ ਗੱਲਬਾਤ ਹੈ ਸਾਰੀ?
ਦੇਖੋ ਜੀ, ਪਾਰਟੀ ਇੱਕ ਅਲੱਗ ਚੀਜ਼ ਹੁੰਦੀ ਆ, ਲੋਕਾਂ ਦੇ ਮੁੱਦੇ ਚੁੱਕਣੇ ਇੱਕ ਅਲੱਗ ਚੀਜ਼ ਆ। ਤੇ 3-4 ਦਿਨ ਤੋਂ ਹੀ ਸਾਨੂੰ ਪਤਾ ਲੱਗਾ ਸੀ ਕਿ ਨਾਰਥ ਹਲਕੇ ਤੋਂ ਚੁੱਕ ਕੇ ਕੁਝ ਪੁਰਾਣੀਆਂ ਜਿਹੜੀਆਂ ਕਬਾੜ ਗੱਡੀਆਂ ਇੱਥੇ ਵੈਸਟ ਹਲਕੇ ਦੇ ਵਿੱਚ ਦਿੱਤੀਆਂ ਜਾ ਰਹੀਆਂ ਵਾ। ਅਸੀਂ ਚਲੋ 2-3 ਦਿਨ ਤੋਂ ਮਿਲਣ ਦੀ ਕੋਸ਼ਿਸ਼ ਵੀ ਕੀਤੀ ਕਮਿਸ਼ਨਰ ਸਾਹਿਬ ਨੂੰ, ਸਾਡਾ ਮੇਲ ਨਹੀਂ ਹੋਇਆ। ਮੇਅਰ ਸਾਹਿਬ ਨੂੰ ਵੀ ਅਸੀਂ ਬੇਨਤੀ ਕੀਤੀ ਸੀ, ਪਰ ਅੱਜ ਸਾਨੂੰ ਇੱਕਦਮ ਸਵੇਰੇ ਫੋਨ ਆਇਆ ਸੁਪਰਵਾਈਜ਼ਰ ਕੰਪਨੀ ਦਾ ਕਿ ਤੁਹਾਡੇ ਇੱਥੇ ਪੁਰਾਣੀਆਂ ਗੱਡੀਆਂ ਅਸੀਂ ਅਲਾਟ ਹੋਈਆਂ 30 ਤੇ ਤੁਸੀਂ ਲੈਣੀਆਂ ਚਾਹੋਗੇ। ਅਸੀਂ ਮਨ੍ਹਾ ਕਰ ਦਿੱਤਾ ਵਾ ਕਿ ਅਸੀਂ ਪੁਰਾਣੀਆਂ ਗੱਡੀਆਂ ਨਹੀਂ ਲੈਣੀਆਂ, ਸਾਨੂੰ ਜਿਹੜੀਆਂ ਨਵੀਆਂ ਗੱਡੀਆਂ ਕੰਪਨੀਆਂ ਵੱਲੋਂ ਪ੍ਰੋਵਾਈਡ ਕੀਤੀਆਂ ਜਾਣ। ਤੇ ਕਿਉਂਕਿ ਵੇਖੋ, ਅੱਗੇ 3-4 ਸਾਲ ਹੋ ਗਏ ਕੂੜੇ ਦੀ ਸਮੱਸਿਆ ਚੱਲ ਰਹੀ ਆ, ਚਲੋ ਹੱਲ ਕੀਤੀ ਆ ਮੇਅਰ ਸਾਹਿਬ ਨੇ ਜ਼ੋਰ ਸ਼ੋਰ ਲਾ ਕੇ, ਕਮਿਸ਼ਨਰ ਸਾਹਿਬ ਨੇ, ਤੇ ਪਰ ਫਿਰ ਵੀ ਜੇ ਪੁਰਾਣੀਆਂ ਗੱਡੀਆਂ ਤੇ ਮਹੀਨਾ 2 ਮਹੀਨੇ ਚੱਲਣੀਆਂ, ਉਸ ਤੋਂ ਬਾਅਦ ਤੁਹਾਨੂੰ ਪਤਾ ਕਬਾੜ ਹੋਈਆਂ ਵਾ, ਤੇ ਫਿਰ ਅਸੀਂ ਥੋੜ੍ਹਾ ਉੱਥੇ ਦਫ਼ਤਰਾਂ ਦੇ ਵਿੱਚ ਚੱਕਰ ਕੱਟਦੇ ਫਿਰਾਂਗੇ। ਤੇ ਅਸੀਂ ਇਹੋ ਹੀ ਕਮਿਸ਼ਨਰ ਸਾਹਿਬ ਨੂੰ ਤੇ ਮੇਅਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਨਵੀਆਂ ਗੱਡੀਆਂ ਜਿੱਥੇ ਬਾਕੀ ਸ਼ਹਿਰ 'ਚ ਦਿੱਤੀਆਂ ਜਾਣਗੀਆਂ ਤੇ ਇੱਥੇ ਵੀ ਦਿੱਤੀਆਂ ਜਾਣ, ਤੇ ਤਾਂ ਜੋ ਲੋਕਾਂ ਨੂੰ ਜਿਹੜਾ ਕੂੜਾ ਵਾ ਉੱਥੋਂ ਰਾਹਤ ਮਿਲ ਸਕੇ।
ਐਮਐਲਏ ਸਾਹਿਬ ਦੀ ਨੌਲੇਜ ਹੈ ਇਹ ਗੱਲਬਾਤ?
ਦੇਖੋ ਜੀ, ਮੇਰਾ ਮੇਲ ਨਹੀਂ ਹੋਇਆ ਐਮਐਲਏ ਸਾਹਿਬ ਨਾਲ, ਨਾ ਮੇਰੀ ਗੱਲ ਹੋਈ ਆ, ਪਰ ਐਮਐਲਏ ਸਾਹਿਬ ਨੂੰ ਤੇ ਜ਼ਿੰਮੇਵਾਰੀ ਬਣਦੀ ਆ ਨਾ, ਹਲਕੇ ਦੇ ਨੁਮਾਇੰਦੇ ਤੇ ਉਹ ਨੇ। ਇਹ ਉਹਨਾਂ ਦੇ ਧਿਆਨ 'ਚ ਹੋਊਗਾ ਕਿ ਇੱਥੇ ਪੁਰਾਣੀਆਂ ਗੱਡੀਆਂ ਆਈਆਂ ਤੇ ਉਹਨਾਂ ਨੂੰ ਕੋਈ ਪਰਵਾਹ ਹੀ ਨਹੀਂ ਛੇਹਰਟੇ ਦੀ, ਤੇ ਛੇਹਰਟੇ ਦੀ ਪਰਵਾਹ ਤੇ ਐਮਐਲਏ ਸਾਹਿਬ ਨੂੰ ਚਾਹੀਦੀ ਆ। ਅਸੀਂ ਤਾਂ ਉਹਨਾਂ ਤੋਂ ਬਾਅਦ ਹੀ ਆਉਂਦੇ ਆ ਨਾ, ਤੇ ਮੇਨ ਉਹਨਾਂ ਦੇ ਧਿਆਨ 'ਚ ਹੋਊਗਾ ਤਾਂ ਹੀ ਇੱਥੇ ਗੱਡੀਆਂ ਪ੍ਰੋਵਾਈਡ ਹੋਈਆਂ ਵਾ, ਇੱਥੇ ਜ਼ਮੀਨੀ ਲੈਵਲ 'ਤੇ ਆਈਆਂ ਨੇ। ਤੇ ਮੈਂ ਤੇ ਇਹੋ ਐਮਐਲਏ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਛੇਹਰਟੇ ਦੇ ਜਿਹੜੀਆਂ 6-7 ਵਾਰਡਾਂ ਵਾ, ਉਹਨਾਂ ਵੱਲ ਵੀ ਧਿਆਨ ਥੋੜ੍ਹਾ ਦਈਏ ਆਪਾਂ, ਤੇ ਇਹਨਾਂ ਨਾਲ ਵਿਤਕਰਾ ਨਾ ਕਰੋ, ਤੇ ਅਸੀਂ ਵੀ ਤੁਹਾਡੇ ਹੀ ਆ ਸਾਰੇ ਕੌਂਸਲਰ, ਤੇ ਇਸ ਲਈ ਇਹੋ ਬੇਨਤੀ ਆ ਕਿ ਨਵੀਆਂ ਗੱਡੀਆਂ ਪ੍ਰੋਵਾਈਡ ਕੀਤੀਆਂ ਜਾਣ।
ਨਵੀਆਂ ਗੱਡੀਆਂ ਦੀ ਕਿਉਂ ਮੰਗ ਆ? ਪੁਰਾਣੀਆਂ ਜੇ ਆ ਹੀ ਗਈਆਂ ਨੇ ਤੇ ਫਿਰ ਚਲਾ ਲਓ ਉਹਨਾਂ ਨੂੰ।
ਦੇਖੋ ਜੀ, ਇਹ ਪੁਰਾਣੀਆਂ ਕੋਈ 6 ਮਹੀਨੇ ਪੁਰਾਣੀਆਂ ਨਹੀਂ ਆ, ਇਹ ਪੁਰਾਣੀਆਂ 7-7 ਸਾਲ ਪੁਰਾਣੀਆਂ ਗੱਡੀਆਂ ਵਾ, ਜਿਹੜੀਆਂ ਧੱਕਾ ਸਟਾਰਟ ਆ। ਤੁਸੀਂ ਆਪ ਖੁਦ ਵੇਖ ਲਿਓ ਮੌਕੇ 'ਤੇ ਜਾ ਕੇ। ਤੇ ਇਹ ਅੱਜ ਨਹੀਂ ਤੇ ਕੱਲ੍ਹ ਵਿੱਚੋਂ ਖਰਾਬ ਰਹਿਣਗੀਆਂ, ਹਫ਼ਤਾ ਬੰਦ ਹੋ ਗਈਆਂ, 10 ਦਿਨ ਬੰਦ ਹੋ ਗਈਆਂ, ਤੇ ਫਿਰ ਅਸੀਂ ਕੰਪਨੀਆਂ ਥੋੜ੍ਹਾ ਤਰਲੇ ਕੱਢਾਂਗੇ ਜੀ। ਇਹ ਤਾਂ ਲੋਕਾਂ ਵਾਸਤੇ ਅਸੀਂ ਹੁਣ ਜੇ ਸਮਾਂ ਹੈਗਾ ਵਾ, 2-4 ਦਿਨ ਅਸੀਂ ਬੋਲ ਲਾਂਗੇ ਤੇ ਸਾਨੂੰ ਫਾਇਦਾ ਵਾ, ਤੇ ਨਹੀਂ ਤਾਂ ਫਿਰ ਅਸੀਂ ਇਹੋ ਹੀ ਕੰਮ ਵੇਖਾਂਗੇ ਪੁਰਾਣੀਆਂ ਗੱਡੀਆਂ ਦੇ।
ਸਾਡੇ ਬੀਜੇਪੀ ਦੇ ਹਲਕਾ ਪੱਛਮੀ ਤੋਂ ਇੰਚਾਰਜ ਕੁਮਾਰ ਅਮਿਤ ਵੀ ਮੌਜੂਦ ਨੇ, ਉਹਨਾਂ ਤੋਂ ਵੀ ਉਹਨਾਂ ਦੀ ਪ੍ਰਤੀਕਿਰਿਆ ਜਾਣਾਂਗੇ। ਜੀ, ਕੀ ਪ੍ਰਤੀਕਿਰਿਆ ਤੁਹਾਡੀ ਇਸ ਤੇ, ਜਿਹੜੀਆਂ ਪੁਰਾਣੀਆਂ ਗੱਡੀਆਂ ਭੇਜੀਆਂ ਗਈਆਂ ਨੇ ਹਲਕਾ ਪੱਛਮੀ 'ਚ, ਲੱਗਦਾ ਹੈ ਕਿ ਵਿਤਕਰਾ ਕੀਤਾ ਗਿਆ?
ਦੇਖੋ, ਜਿਹੜੀ ਨਵੀਂ ਕੰਪਨੀ ਆਈ ਹੈ, ਉਹਨੂੰ ਲਗਭਗ 6 ਮਹੀਨੇ, 4 ਮਹੀਨੇ ਹੋ ਗਏ ਨੇ ਤੇ ਜਿਵੇਂ ਪਤਾ ਲੱਗਿਆ ਕਿ ਜਿਹੜਾ ਅੰਮ੍ਰਿਤਸਰ ਵੈਸਟ ਹੈ, ਉਹਨੂੰ ਪੁਰਾਣੀ ਗੱਡੀਆਂ ਪ੍ਰੋਵਾਈਡ ਕੀਤੀ ਜਾ ਰਹੀਆਂ। ਇਹ ਕਿਤੇ ਨਾ ਕਿਤੇ ਜਿਹੜਾ ਹੈ ਗਲਤ ਤਰੀਕਾ, ਕਿਉਂਕਿ ਪੱਛਮੀ ਨੂੰ ਪਿੱਛੇ ਕਿਉਂ ਰੱਖਣਾ? ਜੇ ਬਾਈ ਚਾਂਸ ਆਪਾਂ ਦੇਖੀਏ ਬਾਕੀ ਨਾਰਥ ਸਿਵਲ ਲਾਈਨ ਏਰੀਆ ਵਗੈਰਾ, ਉੱਥੇ ਜੇ ਗੱਡੀਆਂ ਨਵੀਆਂ ਆ ਸਕਦੀਆਂ ਤਾਂ ਪੱਛਮੀ ਹਲਕੇ 'ਚ ਨਵੀਂ ਗੱਡੀਆਂ ਕਿਉਂ ਨਹੀਂ ਆ ਸਕਦੀ?
ਸਾਡੇ ਨਾਲ ਇਸ ਵੇਲੇ ਸੀਨੀਅਰ ਕਾਂਗਰਸੀ ਆਗੂ ਸਤੀਸ਼ ਕੁਮਾਰ ਬੱਲੂ ਨੇ ਤੇ ਇਹਨਾਂ ਦੇ ਕੀ ਵਿਚਾਰ ਨੇ, ਜਾਣਦੇ ਹਾਂ। ਜੀ ਸਤੀਸ਼ ਜੀ, ਕੀ ਕਹਿਣਾ ਚਾਹੋਗੇ, ਜਿਹੜੀਆਂ ਪੁਰਾਣੀਆਂ ਗੱਡੀਆਂ ਆਈਆਂ ਨੇ, ਇਹ ਕੀ ਕਾਰਨ ਰਿਹਾ ਕਿ ਹਲਕਾ ਪੱਛਮੀ ਇੰਨਾ ਖਾਸ ਹੋਵੇ, ਇੰਨੇ ਸੈਲਾਨੀ ਜਾਂਦੇ ਨੇ ਆਪਣਾ ਰਿਟਰੀਟ ਸੈਰਾਮਨੀ ਦੇਖਣ ਤੇ ਕੂੜੇ ਦੇ ਢੇਰ ਲੱਗੇ ਹੁੰਦੇ ਨੇ, ਕੀ ਕਹਿਣਾ ਚਾਹੋਗੇ?
ਇਹ ਬਿਲਕੁਲ ਸਹੀ ਗੱਲ ਆ। ਆਮ ਆਦਮੀ ਪਾਰਟੀ ਦੇ ਜਿਹੜੇ ਮੁੱਖ ਮੰਤਰੀ ਆ ਜਾਂ ਇਹਨਾਂ ਦੇ ਐਮਐਲਏ ਆ ਜਾਂ ਕਾਰਪੋਰੇਸ਼ਨ ਦੇ ਕਮਿਸ਼ਨਰ, ਕਿਉਂਕਿ ਕਿਸੇ ਕੌਂਸਟੀਚੁਐਂਸੀ ਵਿੱਚੋਂ ਲੰਘ ਕੇ ਨਹੀਂ ਜਾਂਦੇ ਰਿਟਰੀਟ ਸੈਰੇਮਨੀ ਦੇਖਣ ਵਾਹਗਾ ਬਾਰਡਰ ਤੇ, ਉਹ ਵੈਸਟ ਕੌਂਸਟੀਚੁਐਂਸੀ ਵਿੱਚੋਂ ਲੰਘ ਕੇ ਜਾਂਦੇ ਆ। ਔਰ ਜਿੰਨੇ ਆਲ ਇੰਡੀਆ ਜਾਂ ਦੇਸ਼ ਵਿਦੇਸ਼ ਤੋਂ ਜਿਹੜੇ ਸੈਲਾਨੀ ਆਉਂਦੇ, ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ, ਅੰਮ੍ਰਿਤਸਰ ਜਿਹੜਾ ਸਿਫਤੀ ਦਾ ਘਰ ਆ, ਕੂੜੇ ਦਾ ਘਰ ਆ। ਔਰ ਜਿਹੜੀ ਇਹ ਪੁਰਾਣੀਆਂ ਗੱਡੀਆਂ ਦੀ ਗੱਲ ਕਰਦੇ ਹੋ ਤੁਸੀਂ, ਪੁਰਾਣੀਆਂ ਗੱਡੀਆਂ, ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਮਿਸ਼ਨਰ ਸਾਹਿਬ ਨੂੰ ਕਿ ਇਹਨਾਂ ਨੂੰ ਜਿਹੜਾ ਪੁਰਾਣੀਆਂ ਗੱਡੀਆਂ ਦਾ ਠੇਕਾ ਦਿੱਤਾ ਤੁਸੀਂ, ਟ੍ਰਿਪਲ ਆਰ ਕੰਪਨੀ ਦੇ ਏਡੇ ਮਿਹਰਬਾਨ ਕਿਉਂ ਹੈਗੇ ਹੋ ਤੁਸੀਂ? ਕੀ ਕਾਰਨ ਆ? ਕਿ ਇਹ ਤੋਂ ਦਿੱਲੀਓਂ ਮੈਸੇਜ ਲੱਗਾ ਤੁਹਾਨੂੰ, ਜਿੱਦਾਂ ਬਾਕੀ ਡਿਪਾਰਟਮੈਂਟਾਂ ਨੂੰ ਲੱਗਦਾ? ਅਕਤੂਬਰ ਦਾ ਠੇਕਾ, ਹਜੇ ਤੱਕ ਇਸ ਕੰਪਨੀ ਨੇ ਉਹ ਗੱਡੀਆਂ ਪੂਰੀਆਂ ਨਹੀਂ ਹੋ ਰਹੀਆਂ। ਇਹ ਕਿਹਦੀ ਮਿਹਰਬਾਨੀ ਇੱਥੇ ਹੋ ਰਹੀ ਆ? ਇਹ ਜਿੰਨਾ ਵੀ ਪੰਜਾਬ ਨੂੰ ਤੇ ਇਹ ਆਮ ਆਦਮੀ ਪਾਰਟੀ ਨੇ ATM ਸਮਝਿਆ, ਐਨੀ ਟਾਈਮ ਮਨੀ। ਕਿਸੇ ਵੀ ਡਿਪਾਰਟਮੈਂਟ ਵਿੱਚੋਂ ਇਹਨਾਂ ਦਿੱਲੀ ਤੋਂ ਲੋਕ ਜਿਹੜੇ ਬੈਠੇ ਆ, ਔਰ ਕਿਤੇ ਨਾ ਕਿਤੇ ਮੈਂ ਸਮਝਦਾ ਟ੍ਰਿਪਲ ਆਰ ਕੰਪਨੀ ਵੀ ਜਿੱਡੀ ਇੱਥੇ ਮਿਹਰਬਾਨੀ ਕੀਤੀ ਜਾ ਰਹੀ ਆ, ਕੋਈ ਇੱਥੇ ਸਖਤੀ ਨਹੀਂ ਕੀਤੀ ਜਾ ਰਹੀ। ਡੇਲੀ ਆ ਸਭ ਤੋਂ ਪਹਿਲਾ ਕੰਮ ਆ ਲੋਕਾਂ ਦੇ ਘਰਾਂ ਚੋਂ ਬਿਮਾਰੀਆਂ ਕੱਢਣਾ। ਕੁਛ ਸਮਾਂ ਪਹਿਲਾਂ ਕਹਿੰਦੇ ਸੀ ਆਪਾਂ ਕੂੜਾ ਕੱਢਣਾ, ਹੁਣ ਆਪਾਂ ਕਹਿੰਦੇ ਆ ਲੋਕਾਂ ਦੇ ਘਰਾਂ ਚੋਂ ਬਿਮਾਰੀਆਂ ਕੱਢੋ। ਲੋਕਾਂ ਦੇ ਘਰ 'ਚ ਹਫ਼ਤੇ ਹਫ਼ਤੇ ਦਾ ਕੂੜਾ ਜਮ੍ਹਾਂ ਰਹਿੰਦਾ ਵਾ ਔਰ ਉਹ ਜਿਹੜਾ ਕੂੜਾ ਵਾ, ਉਹਦੇ ਨਾਲ ਬਿਮਾਰੀਆਂ ਫੈਲਦੀਆਂ ਪਈਆਂ ਵਾ। ਔਰ ਇਸ ਕੰਪਨੀ ਨੂੰ ਸਭ ਤੋਂ ਪਹਿਲਾਂ ਜਿਹੜਾ ਕੰਮ ਹੈ, ਇਹਨਾਂ ਦਾ ਬੇਸਿਕ ਕੰਮ ਹੈ ਗੱਡੀਆਂ ਪ੍ਰੋਵਾਈਡ ਕਰਨੀਆਂ, ਜਿਹੜੀਆਂ ਹਜੇ ਤੱਕ ਇਹਨਾਂ ਨੇ ਨਹੀਂ ਕਰ ਪਾਏ। ਔਰ ਮੈਂ ਸਮਝਦਾ ਇਹ ਸਾਡੇ ਅਫਸਰਾਂ ਦੀ ਵੀ ਨਲਾਇਕੀ ਆ। ਔਰ ਇਹਦੇ ਜਿਹੜੀ ਆ ਪੁੱਛਗਿੱਛ, ਅੰਮ੍ਰਿਤਸਰ ਦੇ ਸਾਰੇ ਵਸਨੀਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਇਸ ਕੰਪਨੀ ਨੇ ਸਾਡੇ ਜੇਬਾਂ 'ਚੋਂ ਜਿਹੜਾ ਟੈਕਸ ਹੈਗਾ, ਉਹ ਇਹਨਾਂ ਨੂੰ ਕੰਪਨੀਆਂ ਨੂੰ ਪੇ ਕਰਦਾ ਵਾ ਇਹ ਕਾਰਪੋਰੇਸ਼ਨ ਨੇ। ਔਰ ਹਰ ਬੰਦੇ ਨੂੰ ਇਹ ਆਵਾਜ਼ ਚੁੱਕਣੀ ਚਾਹੀਦੀ ਆ, ਗੱਡੀਆਂ ਨਵੀਆਂ ਆਉਣੀਆਂ ਚਾਹੀਦੀਆਂ। ਕਿਸੇ ਕੀਮਤ ਤੇ ਅਸੀਂ ਪੁਰਾਣੀਆਂ ਗੱਡੀਆਂ ਬਰਦਾਸ਼ਤ ਨਹੀਂ ਕਰਾਂਗੇ। ਅਗਰ ਇਹ ਕੰਪਨੀ ਨੇ ਵਿਦਇਨ ਵੀਕ ਸਾਨੂੰ ਇਹ ਗੱਡੀਆਂ ਨਾ ਦਿੱਤੀਆਂ ਤੇ ਅਸੀਂ ਇਸ ਵਾਸਤੇ ਧਰਨੇ ਪ੍ਰਦਰਸ਼ਨ ਵੀ ਕਰਾਂਗੇ।
ਸੋ ਸਾਡੇ ਨਾਲ ਅਰਵਿੰਦ ਸ਼ਰਮਾ ਮੌਜੂਦ ਨੇ, ਬੀਜੇਪੀ ਦੇ ਸੀਨੀਅਰ ਆਗੂ ਨੇ। ਕੀ ਕਹਿਣਾ ਅਰਵਿੰਦ ਜੀ?
ਪਿਛਲੇ 1.5 ਸਾਲ ਤੋਂ ਅੰਮ੍ਰਿਤਸਰ ਦੇ ਵੈਸਟ ਹਲਕੇ ਹੀ, ਅੰਮ੍ਰਿਤਸਰ ਸਾਰਾ ਸ਼ਹਿਰ ਹੀ ਪਰੇਸ਼ਾਨ ਹੈ ਕੂੜੇ ਤੋਂ। ਲੇਕਿਨ ਪਿਛਲੇ 4 ਮਹੀਨੇ ਪਹਿਲਾਂ ਲੋਕਾਂ ਦੀ ਆਸ ਜਾਗੀ ਕਿ ਇੱਕ ਨਵੀਂ ਕੰਪਨੀ ਜਿਹੜੀ ਆਈ RRR, ਕਿ ਇਹਨੇ ਆਪਣਾ ਨਵਾਂ ਕੰਮ ਸ਼ੁਰੂ ਕਰਨਾ, ਸਾਡਾ ਲੋਕਾਂ ਦਾ ਕੂੜਾ ਚੁੱਕਿਆ ਜਾਊਗਾ। ਲੇਕਿਨ ਅੱਜ ਵੀ ਹਾਲਾਤ ਜਿਉਂ ਦੇ ਤਿਉਂ ਆ। ਅੱਜ ਇੱਕ ਦੁੱਖ ਹੋਰ ਲੱਗਾ ਜਦੋਂ ਇਸ ਵੈਸਟ ਹਲਕੇ ਦੇ ਵਿੱਚ ਉਹ ਪੁਰਾਣੀਆਂ ਗੱਡੀਆਂ ਜਿਹੜੀਆਂ ਕਿ ਇੱਕ ਦਿਨ ਚੱਲਦੀਆਂ, ਮੁੜ ਕੇ ਹਫਤਾ ਖਰਾਬ। ਅੱਜ ਤੁਸੀਂ ਗਲੀਆਂ ਦੇ ਅੰਦਰ ਜਾਓ, ਗਲੀਆਂ ਦੇ ਅੰਦਰ ਢੇਰ ਲੱਗੇ ਪਏ ਆ ਕੂੜੇ ਦੇ। ਕੋਈ ਕੂੜਾ ਉਠਾਉਣ ਨੂੰ ਤਿਆਰ ਨਹੀਂ। ਜੇ ਕੋਈ ਆਇਆ ਤਾਂ ਉਹਨੂੰ 100-200 ਰੁਪਈਆ ਦਿੱਤਾ ਤੇ ਫਿਰ ਕੂੜਾ ਚੁੱਕਦਾ, ਨਹੀਂ ਤੇ ਨਹੀਂ ਕਿਸੇ ਗਰੀਬ ਆਦਮੀ ਦਾ ਕੂੜਾ ਨਹੀਂ ਅੱਜ ਚੁੱਕਿਆ ਜਾਂਦਾ। ਗਰੀਬ ਆਦਮੀ ਉਹੀ ਆਪਣਾ ਲਿਫਾਫਾ ਭਰ ਕੇ ਰੂਟੀਨ ਦੇ ਵਿੱਚ ਸਵੇਰੇ ਉਹਨੂੰ ਇਹੋ ਹੀ ਟੈਨਸ਼ਨ ਹੁੰਦੀ ਹੈ, ਮੈਂ ਕਿੱਥੇ ਜਾ ਕੇ ਸੁੱਟ ਕੇ ਆਉਣਾ। ਅੱਜ ਇਹ ਬੜੀ ਵੱਡੀ ਸਮੱਸਿਆ ਜਿਹੜੀ ਵੈਸਟ ਹਲਕੇ ਦੀ ਹੈਗੀ ਆ ਔਰ ਬੜਾ ਦੁੱਖ ਲੱਗਾ ਕਿ ਐਮਐਲਏ ਸਾਹਿਬ ਨਹੀਂ ਸੁਣਦੇ ਪਏ। ਇੱਥੇ ਪੁਰਾਣੀਆਂ ਗੱਡੀਆਂ ਭੇਜ ਦਿੱਤੀਆਂ ਗਈਆਂ, ਬਾਕੀ ਸਾਰੇ ਸ਼ਹਿਰ 'ਚ ਨਵੀਆਂ ਲਾ ਦਿੱਤੀਆਂ ਗਈਆਂ। ਇਹ ਨਹੀਂ ਹੋਣ ਦਿੱਤਾ ਜਾਊਗਾ, ਵੈਸਟ ਨਾਲ ਧੱਕਾ ਨਹੀਂ ਹੋਣ ਦਿੱਤਾ ਜਾਊਗਾ।
ਪਾਰਟੀ ਆਪਣੀ ਜਗ੍ਹਾ, ਪਰ ਲੋਕਾਂ ਦੀ ਜਿਹੜੀ ਸਮੱਸਿਆ ਹੈ ਉਹ ਪਹਿਲ ਦੇ ਆਧਾਰ ਤੇ। ਇਸ ਵੇਲੇ ਸਾਡੇ ਨਾਲ ਇੱਥੇ ਆਮ ਆਦਮੀ ਪਾਰਟੀ, ਕਾਂਗਰਸ ਤੇ ਬੀਜੇਪੀ ਸਾਰੀਆਂ ਹੀ ਪਾਰਟੀਆਂ ਦੇ ਨੁਮਾਇੰਦੇ ਮੌਜੂਦ ਨੇ ਤੇ ਖੁਸ਼ੀ ਇਸ ਗੱਲ ਦੀ ਹੈ ਕਿ ਇਹ ਜੇ ਲੋਕਾਂ ਦਾ ਕੰਮ ਹੈ ਤੇ ਫਿਰ ਸਾਰੇ ਇਕੱਠੇ ਨੇ। ਭਾਵੇਂ ਵਾਦ ਵਿਵਾਦ ਪਾਰਟੀਆਂ ਦੇ ਹੁੰਦੇ ਨੇ, ਪਰ ਲੋਕਾਂ ਦੇ ਮਸਲਿਆਂ ਦੇ ਵਿੱਚ ਇਹ ਸਾਰੇ ਇਕੱਠੇ ਨੇ। ਸੋ ਨਗਰ ਨਿਗਮ ਨੂੰ ਇਹੀ ਕਵਾਂਗੇ ਕਿ ਜੇ ਸਾਰੇ ਸ਼ਹਿਰ ਦੇ ਵਿੱਚ ਨਵੀਆਂ ਗੱਡੀਆਂ ਦਿੱਤੀਆਂ ਗਈਆਂ ਨੇ ਤੇ ਫਿਰ ਹਲਕਾ ਪੱਛਮੀ ਦੇ ਨਾਲ ਵਿਤਕਰਾ ਕਿਉਂ? ਇਹ ਵੱਡਾ ਸਵਾਲ ਹੈ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama।